ਬਹੁਤ ਸਮਾਂ ਪਹਿਲਾਂ ਦੀ ਗੱਲ ਹੈ, ਨਿਰੰਜਨ ਦਾਸ ਇੱਕ ਪਹਾੜੀ ਇਲਾਕੇ ਦੇ ਕਿਸੇ ਛੋਟੇ ਜਿਹੇ ਪਿੰਡ ਵਿੱਚ ਰਹਿੰਦਾ ਸੀ। ਉਹ ਬਹੁਤ ਹੀ ਗਰੀਬੀ ਭਰਿਆ ਜੀਵਨ ਜੀ ਰਿਹਾ ਸੀ। ਉਸ ਦਾ ਘਰ ਕੱਚਾ ਹੀ ਸੀ ਤੇ ਘਰ ਵਿੱਚ ਦੋ ਟਾਈਮ ਦੀ ਰੋਟੀ ਦਾ ਗੁਜ਼ਾਰਾ ਬੜੀ ਮੁਸ਼ਕਲ ਨਾਲ ਚੱਲਦਾ ਸੀ। ਉਹ ਆਪਣੇ ਤੋਂ ਥੋੜ੍ਹੀ ਦੂਰੀ 'ਤੇ ਸੜਕ ਦੇ ਕੰਢੇ 'ਤੇ ਜੁੱਤੀਆਂ ਗੰਢਣ ਦਾ ਕੰਮ ਕਰਦਾ ਸੀ। ਪਰ ਨਿਰੰਜਨ ਦਾਸ ਭਾਵੇਂ ਬਹੁਤ ਗਰੀਬ ਸੀ, ਪਰ ਦਿਲ ਦਾ ਸਾਫ਼ ਤੇ ਅਮੀਰ ਬੰਦਾ ਸੀ ਤੇ ਪੰਛੀਆਂ ਨੂੰ ਦਾਣਾ ਤੇ ਪਾਣੀ ਦੇਣਾ ਉਸ ਦਾ ਨਿੱਤ ਦਾ ਕੰਮ ਸੀ। ਨਿਰੰਜਨ ਦਾਸ ਹਰ ਰੋਜ਼ ਬਿਨਾਂ ਨਾਗਾ ਆਪਣੇ ਘਰ ਦੇ ਨੇੜੇ ਇੱਕ ਦਰੱਖਤ 'ਤੇ ਰਹਿੰਦੇ ਪੰਛੀਆਂ ਨੂੰ ਦਾਣਾ ਤੇ ਪਾਣੀ ਰੱਖਦਾ ਸੀ। ਇਸ ਤਰ੍ਹਾਂ ਉਸ ਦਰੱਖਤ 'ਤੇ ਬਹੁਤ ਸਾਰੇ ਪੰਛੀਆਂ ਨੇ ਆਲ੍ਹਣੇ ਪਾ ਲਏ ਤੇ ਉੱਥੇ ਬਹੁਤ ਸਾਰੇ ਪੰਛੀ ਆਉਣ ਲੱਗੇ। ਇਸ ਤਰ੍ਹਾਂ ਉਸਦੇ ਘਰ ਦੇ ਨਜ਼ਦੀਕ ਪੰਛੀਆਂ ਦੀ ਰੌਣਕ ਲੱਗੀ ਰਹਿੰਦੀ ਸੀ। ਨਿਰੰਜਨ ਦਾਸ ਦੀ ਇਹੀ ਸੋਚ ਸੀ ਕਿ ਇਹ ਪਸ਼ੂ ਪੰਛੀ ਵੀ ਰੱਬ ਦੇ ਹੀ ਜੀਅ ਹਨ। ਕਈ ਲੋਕ ਤਾਂ ਉਸ ਨੂੰ ਬੁਰਾ ਭਲਾ ਵੀ ਕਹਿੰਦੇ ਸਨ ਕਿ ਆਪ ਨੂੰ ਤਾਂ ਚੱਜ ਨਾਲ ਰੋਟੀ ਨਹੀਂ ਮਿਲਦੀ, ਬਣਿਆ ਵੱਡਾ ਦਾਨੀ ਪੁਰਸ਼। ਪਰ ਉਹ ਇਹਨਾਂ ਗੱਲਾਂ ਦੀ ਪਰਵਾਹ ਨਹੀਂ ਕਰਦਾ ਸੀ। ਟਾਈਮ ਲੰਘਦਾ ਗਿਆ ਤੇ ਨਿਰੰਜਨ ਦਾਸ ਪੰਛੀਆਂ ਨੂੰ ਦਾਣਾ ਪਾਉਂਦਾ ਰਿਹਾ, ਪੁੰਨਦਾਨ ਕਰਦਾ ਰਿਹਾ। ਇੱਕ ਦਿਨ ਨਿਰੰਜਨ ਦਾਸ ਸੜਕ ਦੇ ਕੰਢੇ 'ਤੇ ਬੈਠਾ ਜੁੱਤੀਆਂ ਗੰਢ ਰਿਹਾ ਸੀ ਤੇ ਤੁਰਦਾ ਫਿਰਦਾ ਇੱਕ ਆਦਮੀ ਉਸ ਕੋਲ ਆ ਗਿਆ। ਉਸਦੇ ਚਿੱਟੇ ਕੱਪੜੇ ਪਹਿਨੇ ਹੋਏ ਸਨ ਤੇ ਉਸ ਨੂੰ ਕਹਿਣ ਲੱਗਾ, ਬੜੀ ਪਿਆਸ ਲੱਗੀ ਹੈ ਭਰਾ, ਪਾਣੀ ਤੇ ਪਿਆ। ਤੇ ਉਸ ਦੀ ਗੱਲ ਸੁਣ ਕੇ ਨਿਰੰਜਨ ਦਾਸ ਨੇ ਉਸ ਨੂੰ ਆਪਣੇ ਨਜ਼ਦੀਕ ਪਏ ਮਿੱਟੀ ਦੇ ਘੜੇ 'ਚੋਂ ਕੱਢ ਕੇ ਪਾਣੀ ਦਾ ਗਲਾਸ ਪਿਲਾਇਆ ਅਤੇ ਕਿਹਾ, ਲਓ ਜੀ, ਪੀ ਲਓ ਬਜ਼ੁਰਗੋ। ਕੁਝ ਦੇਰ ਉਹ ਆਦਮੀ ਉੱਥੇ ਨਿਰੰਜਨ ਦਾਸ ਦੇ ਨਜ਼ਦੀਕ ਹੀ ਬੈਠਾ ਰਿਹਾ ਤੇ ਉਸ ਦੇ ਮੂੰਹ ਵੱਲ ਦੇਖਦਾ ਰਿਹਾ। ਨਿਰੰਜਨ ਦਾਸ ਨੇ ਵੀ ਕੋਈ ਗੱਲ ਨਾ ਕੀਤੀ ਤੇ ਉਹ ਆਦਮੀ ਵੀ ਕੁਛ ਨਾ ਬੋਲਿਆ। ਥੋੜ੍ਹੀ ਦੇਰ ਬਾਅਦ ਉਸ ਆਦਮੀ ਨੇ ਨਿਰੰਜਨ ਦਾਸ ਨੂੰ ਕਿਹਾ ਕਿ ਮੈਂ ਲਾਟਰੀ ਦੀਆਂ ਟਿਕਟਾਂ ਵੇਚਦਾ ਹਾਂ, ਤੂੰ ਕੋਈ ਖਰੀਦਣੀ ਹੈ? ਨਿਰੰਜਨ ਦਾਸ ਨੇ ਮਨ੍ਹਾ ਕਰ ਦਿੱਤਾ ਤੇ ਕਹਿ ਦਿੱਤਾ, ਬਾਬਾ ਮੇਰੇ ਕੋਲ ਤਾਂ ਪੈਸੇ ਨਹੀਂ ਹਨ, ਮੇਰੇ ਕੋਲ ਤਾਂ ਰੋਟੀ ਖਾਣ ਨੂੰ ਪੈਸੇ ਨਹੀਂ, ਮੈਂ ਕਿਵੇਂ ਖਰੀਦ ਸਕਦਾ ਹਾਂ? ਤਾਂ ਫਿਰ ਉਸ ਚਿੱਟੇ ਕੱਪੜਿਆਂ ਵਾਲੇ ਬਾਬੇ ਨੇ ਕਿਹਾ, ਦੇਖ ਲਾ ਤੇਰੀ ਮਰਜ਼ੀ ਹੈ, ਚੱਲ ਤੂੰ ਇੱਦਾਂ ਕਰ, ਤੂੰ ਅੱਧੇ ਪੈਸੇ ਦੇ ਦੇਵੀਂ, ਮੈਨੂੰ ਪੂਰੇ ਪੈਸੇ ਨਾ ਦੇ। ਨਿਰੰਜਨ ਦਾਸ ਨੇ ਉਸ ਬਾਬੇ ਦੀ ਗੱਲ ਸੁਣ ਕੇ ਫਿਰ ਨਾਂਹ ਵਿੱਚ ਸਿਰ ਫੇਰ ਦਿੱਤਾ। ਉਸ ਦੀ ਇੰਨੀ ਗੱਲ ਸੁਣ ਕੇ ਬਜ਼ੁਰਗ ਫਿਰ ਕਹਿਣ ਲੱਗਾ, ਦੇਖ ਲਾ ਬਈ, ਚੱਲ ਇੱਦਾਂ ਕਰ, ਜਿੰਨੇ ਤੂੰ ਦੇ ਸਕਦਾ ਦੇ ਦੇ, ਜਿੰਨੇ ਕੁ ਹੈਗੇ ਆ। ਤੇ ਬਜ਼ੁਰਗ ਦੀਆਂ ਇਹ ਗੱਲਾਂ ਸੁਣ ਕੇ ਨਿਰੰਜਨ ਦਾਸ ਨੇ ਆਪਣੀ ਜੇਬਾਂ ਵਿੱਚ ਹੱਥ ਮਾਰਿਆ ਤੇ ਕੁਝ ਸਿੱਕੇ ਉਸ ਨੂੰ ਦਿੰਦੇ ਹੋਏ ਕਿਹਾ, ਬਾਬਾ ਜੀ ਮੇਰੇ ਕੋਲ ਤਾਂ ਇਹੀ ਹੈ, ਅੱਗੇ ਤੁਹਾਡੀ ਮਰਜ਼ੀ ਹੈ, ਬਾਕੀ ਮੈਂ ਇਸ ਕਾਗਜ਼ ਦੇ ਟੁਕੜੇ ਦਾ ਕੀ ਕਰਾਂਗਾ? ਉਹ ਬੁੱਢਾ ਬਾਬਾ ਹੱਸ ਪਿਆ ਤੇ ਕਹਿਣ ਲੱਗਾ, ਚੱਲ ਤੂੰ ਇਸ ਤਰ੍ਹਾਂ ਕਰ, ਤੂੰ ਰਹਿਣ ਦੇ ਪੈਸੇ, ਆਹ ਲੈ ਟਿਕਟ ਰੱਖ ਲਾ, ਅੱਗੇ ਪੁੱਤਰਾ ਤੇਰੀ ਕਿਸਮਤ ਆ, ਦੇਖੋ ਕੀ ਬਣਦਾ ਹੈ। ਬਾਕੀ ਤੂੰ ਮੈਨੂੰ ਪਾਣੀ ਪਿਲਾਇਆ ਇੰਨਾ ਹੀ ਬਹੁਤ ਹੈ, ਭੁੱਖੇ ਨੂੰ ਅੰਨ ਤੇ ਪਿਆਸੇ ਨੂੰ ਪਾਣੀ, ਇਸ ਤੋਂ ਵੱਡਾ ਪੁੰਨ ਦੁਨੀਆ 'ਤੇ ਹੋਰ ਕਿਹੜਾ ਹੈ? ਇੰਨੀ ਗੱਲ ਕਹਿ ਕੇ ਬਾਬਾ ਉੱਥੋਂ ਚਲੇ ਗਿਆ ਤੇ ਥੋੜ੍ਹੀ ਦੇਰ ਬਾਅਦ ਹੀ ਬਾਬਾ ਅੱਖੋਂ ਪਰੇ ਹੋ ਗਿਆ। ਉਸ ਦਾ ਕੋਈ ਥਹੁ ਪਤਾ ਨਹੀਂ ਉਹ ਕਿੱਥੇ ਗਿਆ। ਨਿਰੰਜਨ ਦਾਸ ਨੇ ਉਹ ਕਾਗਜ਼ ਦਾ ਟੁਕੜਾ ਚੱਕਿਆ ਤੇ ਆਪਣੀ ਜੇਬ ਵਿੱਚ ਪਾ ਲਿਆ ਤੇ ਫਿਰ ਆਪਣੇ ਕੰਮ ਵਿੱਚ ਰੁੱਝ ਗਿਆ।
ਥੋੜ੍ਹਾ ਸਮਾਂ ਬੀਤਣ ਦੇ ਬਾਅਦ ਇੱਕ ਦਿਨ ਨਿਰੰਜਨ ਦਾਸ ਆਪਣੇ ਘਰ ਚਾਰਪਾਈ 'ਤੇ ਬੈਠਾ ਹੋਇਆ ਸੀ ਤੇ ਇੱਕ ਬਜ਼ੁਰਗ ਆਦਮੀ ਸਿਰ 'ਤੇ ਨੀਲੇ ਰੰਗ ਦੀ ਪਗੜੀ ਤੇ ਚਿੱਟੇ ਸਾਦੇ ਕੱਪੜਿਆਂ ਵਿੱਚ ਉਸਦੇ ਘਰ ਵੱਲ ਨੂੰ ਤੁਰਿਆ ਆ ਰਿਹਾ ਸੀ ਤੇ ਉਸ ਦੇ ਹੱਥ ਵਿੱਚ ਇੱਕ ਕਾਲੇ ਰੰਗ ਦਾ ਥੈਲਾ ਫੜਿਆ ਹੋਇਆ ਸੀ। ਨਿਰੰਜਨ ਦਾਸ ਨੇ ਕੀ ਦੇਖਿਆ, ਇਹ ਉਹੀ ਆਦਮੀ ਹੈ ਜਿਹੜਾ ਉਸ ਦਿਨ ਉਸ ਦੇ ਕੋਲ ਆਇਆ ਸੀ ਤੇ ਇੱਕ ਕਾਗਜ਼ ਦਾ ਟੁਕੜਾ ਦੇ ਕੇ ਕਹਿੰਦਾ ਸੀ ਕਿ ਇਹ ਲੈਟਰੀ ਹੈ। ਤੇ ਉਹ ਆਦਮੀ ਚਾਰਪਾਈ 'ਤੇ ਬੈਠੇ ਹੋਏ ਨਿਰੰਜਨ ਦਾਸ ਦੇ ਨਜ਼ਦੀਕ ਆ ਕੇ ਖੜ੍ਹ ਗਿਆ ਤੇ ਉਸ ਦੇ ਹੇਠਾਂ ਉਸ ਦੇ ਪੈਰਾਂ ਵਿੱਚ ਉਹ ਕਾਲੇ ਰੰਗ ਦਾ ਥੈਲਾ ਰੱਖ ਦਿੱਤਾ। ਤੇ ਉਹ ਬਜ਼ੁਰਗ ਆਦਮੀ ਨਿਰੰਜਨ ਦਾਸ ਨੂੰ ਕਹਿਣ ਲੱਗਾ, ਲੈ ਬਈ ਲਿਆ ਉਹ ਕਾਗਜ਼ ਦਾ ਟੁਕੜਾ ਜਿਹੜਾ ਤੈਨੂੰ ਮੈਂ ਉਸ ਦਿਨ ਫੜਾਇਆ ਸੀ, ਤੇ ਨਾਲੇ ਇੱਦਾਂ ਕਰ, ਇੱਕ ਪਾਣੀ ਦਾ ਗਲਾਸ ਪਿਲਾ। ਨਿਰੰਜਨ ਦਾਸ ਨੇ ਉਹ ਕਾਗਜ਼ ਦਾ ਟੁਕੜਾ ਲੱਭਿਆ ਤੇ ਨਾਲ ਹੀ ਉਸ ਬਜ਼ੁਰਗ ਨੂੰ ਇੱਕ ਗਲਾਸ ਪਾਣੀ ਦਾ ਪਿਲਾਇਆ ਤੇ ਇੰਨੀ ਗੱਲ ਕਹਿ ਕੇ ਉਹ ਬਜ਼ੁਰਗ ਆਦਮੀ ਉੱਥੋਂ ਤੁਰਨ ਲੱਗਾ। ਜਦੋਂ ਉਹ ਬਜ਼ੁਰਗ ਆਦਮੀ ਉੱਥੋਂ ਤੁਰਨ ਲੱਗਾ ਤਾਂ ਨਿਰੰਜਨ ਦਾਸ ਨੇ ਉਸ ਨੂੰ ਪਿੱਛੋਂ ਆਵਾਜ਼ ਮਾਰੀ, ਬਾਬਾ ਗੱਲ ਸੁਣ, ਆਹ ਥੈਲਾ ਤੂੰ ਇੱਥੇ ਹੀ ਛੱਡ ਕੇ ਜਾ ਰਿਹਾ ਹੈ, ਇਸ ਨੂੰ ਵੀ ਲੈ ਜਾ। ਨਾਲੇ ਮੇਰੀ ਗੱਲ ਤਾਂ ਸੁਣ, ਤੁਸੀਂ ਆਏ ਕਿਹੜੇ ਕੰਮ ਸੀ, ਬੈਠ ਜਾਓ। ਤਾਂ ਨਿਰੰਜਨ ਦਾਸ ਦੀ ਇਹ ਗੱਲ ਸੁਣ ਕੇ ਉਹ ਬਜ਼ੁਰਗ ਬਾਬਾ ਕਹਿਣ ਲੱਗਾ, ਇਹ ਕਾਲੇ ਰੰਗ ਦਾ ਥੈਲਾ ਤੇਰਾ ਹੀ ਹੈ ਤੇ ਇਸ ਵਿੱਚ ਬਹੁਤ ਸਾਰਾ ਧਨ ਹੈ। ਤੂੰ ਜੋ ਉਹ ਕਾਗਜ਼ ਦਾ ਟੁਕੜਾ ਲੈਟਰੀ ਖਰੀਦੀ ਸੀ ਨਾ, ਉਹ ਹੁਣ ਤੇਰੀ ਨਿਕਲੀ ਹੈ ਤੇ ਸਾਰਾ ਧਨ ਤੇਰਾ ਹੈ ਤੇ ਮੈਂ ਜਾ ਰਿਹਾ ਹਾਂ। ਤੇ ਨਿਰੰਜਨ ਦਾਸ ਨੇ ਸੋਚਿਆ ਸ਼ਾਇਦ ਬਾਬਾ ਮਜ਼ਾਕ ਹੀ ਕਰ ਰਿਹਾ ਹੈ ਤੇ ਬਜ਼ੁਰਗ ਉੱਥੋਂ ਚਲਾ ਗਿਆ। ਉਸ ਦੇ ਜਾਣ ਦੇ ਬਾਅਦ ਨਿਰੰਜਨ ਦਾਸ ਨੇ ਜਦੋਂ ਉਹ ਥੈਲਾ ਖੋਲ੍ਹਿਆ ਤਾਂ ਉਸ ਦੀ ਹੈਰਾਨੀ ਦੀ ਹੱਦ ਨਾ ਰਹੀ। ਉਹ ਕੀ ਦੇਖਦਾ ਹੈ, ਉਹ ਬੈਗ ਤਾਂ ਪੈਸਿਆਂ ਨਾਲ ਭਰਿਆ ਪਿਆ ਸੀ ਤੇ ਸੋਨੇ ਚਾਂਦੀ ਦੇ ਗਹਿਣਿਆਂ ਨਾਲ ਭਰਿਆ ਹੋਇਆ ਸੀ। ਨਿਰੰਜਨ ਦਾਸ ਦੀਆਂ ਅੱਖਾਂ ਅੱਡੀਆਂ ਰਹਿ ਗਈਆਂ। ਇਹ ਕੀ ਹੋ ਗਿਆ? ਉਸ ਨੂੰ ਤਾਂ ਯਕੀਨ ਨਹੀਂ ਹੋ ਰਿਹਾ ਸੀ ਕਿ ਇੰਨੇ ਪੈਸੇ, ਸੱਚੀ ਉਸ ਦੀ ਲੈਟਰੀ ਨਿਕਲ ਆਈ। ਨਿਰੰਜਨ ਦਾਸ ਉਸ ਬਜ਼ੁਰਗ ਦੇ ਪਿੱਛੇ ਭੱਜਾ, ਉਸ ਨੂੰ ਲੱਭਣ ਦੀ ਕੋਸ਼ਿਸ਼ ਕੀਤੀ, ਪਰ ਉਹ ਬਜ਼ੁਰਗ ਕਿਤੇ ਨਹੀਂ ਦਿਸਿਆ ਤੇ ਲੱਭਦੇ ਲੱਭਾਉਂਦੇ ਨਿਰੰਜਨ ਦਾਸ ਵਾਪਸ ਘਰ ਆ ਗਿਆ। ਇੰਨਾ ਧਨ ਪ੍ਰਾਪਤ ਕਰਕੇ ਨਿਰੰਜਨ ਦਾਸ ਦੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਸੀ ਤੇ ਹੁਣ ਨਿਰੰਜਨ ਦਾਸ ਨੇ ਕੰਮ ਤੇ ਜਾਣਾ ਵੀ ਬੰਦ ਕਰ ਦਿੱਤਾ। ਥੋੜ੍ਹੇ ਦਿਨ ਪਾ ਕੇ ਨਿਰੰਜਨ ਦਾਸ ਨੇ ਬਹੁਤ ਸਾਰੀ ਜ਼ਮੀਨ ਖਰੀਦੀ ਤੇ ਬਹੁਤ ਵਧੀਆ ਮਕਾਨ ਬਣਾਏ, ਕਾਰਾਂ ਕੋਠੀਆਂ ਬਣਾਈਆਂ ਤੇ ਉਸ ਦਾ ਕਾਰੋਬਾਰ ਬਹੁਤ ਵੱਧ ਗਿਆ ਤੇ ਉਸ ਨੇ ਕਈ ਤਰ੍ਹਾਂ ਦੇ ਕੰਮਕਾਰ ਖੋਲ੍ਹੇ ਤੇ ਉਹ ਦਿਨਾਂ ਵਿੱਚ ਹੀ ਬਹੁਤ ਜ਼ਿਆਦਾ ਅਮੀਰ ਹੋ ਗਿਆ ਤੇ ਉਸ ਦੇ ਹੁਣ ਦਿਮਾਗ 'ਤੇ ਪੈਸੇ ਦਾ ਭੂਤ ਸਵਾਰ ਹੋ ਗਿਆ। ਹੁਣ ਬੰਦੇ ਨੂੰ ਬੰਦਾ ਨਹੀਂ ਸਮਝਦਾ ਸੀ, ਉਹ ਇੱਕ ਹੰਕਾਰੀ ਆਦਮੀ ਬਣ ਗਿਆ। ਤੇ ਜੋ ਉਹ ਉਸ ਦੀ ਆਦਤ ਸੀ ਚਿੜੀਆਂ ਨੂੰ ਦਾਣਾ ਪਾਣੀ ਪਾਉਣਾ, ਉਹ ਤਾਂ ਬਿਲਕੁਲ ਹੀ ਭੁੱਲ ਹੀ ਗਿਆ ਕਿ ਉਹ ਇਹ ਵੀ ਕੰਮ ਕਰਦਾ ਸੀ। ਉਹ ਆਪਣੇ ਮਾੜੇ ਟਾਈਮ ਨੂੰ ਭੁੱਲ ਗਿਆ ਕਿ ਕਿਵੇਂ ਰੋਟੀ ਰੋਟੀ ਲਈ ਤਰਸਦਾ ਸੀ ਤੇ ਉਸ ਨੂੰ ਉਹਨਾਂ ਦਿਨਾਂ ਵਿੱਚ ਰੋਟੀ ਵੀ ਨਸੀਬ ਨਹੀਂ ਹੁੰਦੀ ਸੀ। ਤੇ ਪੈਸੇ ਦਾ ਇੰਨਾ ਲਾਲਚੀ ਬਣ ਗਿਆ ਕਿ ਪੈਸੇ ਕਰਕੇ ਉਹ ਲੋਕਾਂ ਨਾਲ ਵੀ ਲੜਦਾ ਸੀ ਤੇ ਮਾੜਾ ਚੰਗਾ ਬੋਲਦਾ ਸੀ।